ਪੇਸ਼ੈਂਟਸ ਹੀ ਆ ਰਹੇ ਆ, Dengue ਬੁਖਾਰ ਦੇ ਪੇਸ਼ੈਂਟਸ ਵੀ ਬਹੁਤ ਆ ਰਹੇ ਆ, Chikungunya ਦੇ ਪੇਸ਼ੈਂਟਸ ਵੀ ਬਹੁਤ ਆ ਰਹੇ। ਬੁਖਾਰ ਦੇ ਨਾਲ ਨਾਲ ਉਹਨਾਂ ਦੇ ਬਹੁਤ ਜ਼ਿਆਦਾ ਸਕਿਨ ਤੇ ਧੱਫੜ ਹੋ ਰਹੇ ਆ, ਰੈਸ਼ ਹੋ ਰਹੇ ਆ, ਪੂਰਾ ਮੂੰਹ, ਚਿਹਰਾ, ਬਾਹਾਂ ਲਾਲ ਹੋਈਆਂ ਹੁੰਦੀਆਂ। ਬਲੱਡ ਪ੍ਰੈਸ਼ਰ ਜੋ ਘਟ ਜਾਂਦਾ ਤਾਂ ਉਹਦੇ ਬਾਕੀ ਦੇ ਗੁਰਦਿਆਂ ਤੇ, ਲਿਵਰ ਤੇ ਅਸਰ ਪੈਣਾ ਸ਼ੁਰੂ ਹੋ ਜਾਂਦਾ। ਤੇ ਉਸ ਕੇਸਾਂ ਦੇ ਵਿੱਚ ਜਿਹੜੀ ਹੈਗੀ ਹੈ ਮਰੀਜ਼ ਦੀ ਜਾਨ ਨੂੰ ਵੀ ਖਤਰਾ ਹੁੰਦਾ। ਜਿਹੜੇ ਆਮ ਲੋਕ ਹੈ, ਉਹ ਜ਼ਿਆਦਾ ਬੁਖਾਰ ਤੋਂ ਜਾਂ ਉਸ ਤੋਂ ਬਾਅਦ ਸੈੱਲ ਘਟਣ ਤੋਂ ਜ਼ਿਆਦਾ ਘਬਰਾਏ ਹੁੰਦੇ ਆ।
ਤਾਂ ਕਿ ਇਸ ਵਕਤ Dengue ਦੀ ਸਥਿਤੀ ਕੀ ਹੈ? OPD ਦੇ ਵਿੱਚ ਕਿੰਨੀ ਕੁ ਪਰਸੈਂਟੇਜ ਹੈ ਜਿਹੜੇ ਕਿ Dengue ਦੇ ਪੇਸ਼ੈਂਟ ਆ ਰਹੇ ਆ?
ਇਸ ਵੇਲੇ OPD ਦੇ ਵਿੱਚ 70% ਪੇਸ਼ੈਂਟ ਜਿਹੜੇ ਆ ਰਹੇ ਆ, ਉਹ ਬੁਖਾਰ, ਜੁਆਇੰਟ ਪੇਨਸ, ਮਸਲ ਪੇਨਸ, ਕਮਜ਼ੋਰੀ, ਕੋਈ ਰਿਪੋਰਟਾਂ ਲੈ ਕੇ ਆ ਰਿਹਾ ਸਾਡੇ ਸੈੱਲ ਘਟੇ ਹੋਏ ਹਨ, ਇਸ ਨਾਲ ਆ ਰਹੇ ਹਨ। ਕਈਆਂ ਦੇ ਹੱਥ ਵਿੱਚ Dengue ਦੀਆਂ ਰਿਪੋਰਟਸ ਵੀ ਹੁੰਦੀਆਂ। ਸੋ ਦੋਨੋਂ ਤਰ੍ਹਾਂ ਦੇ ਪੇਸ਼ੈਂਟਸ ਹੀ ਆ ਰਹੇ ਆ। Dengue ਬੁਖਾਰ ਦੇ ਪੇਸ਼ੈਂਟਸ ਵੀ ਬਹੁਤ ਆ ਰਹੇ ਆ, Chikungunya ਦੇ ਪੇਸ਼ੈਂਟਸ ਵੀ ਬਹੁਤ ਆ ਰਹੇ। ਬੁਖਾਰ ਦੇ ਨਾਲ ਨਾਲ ਉਹਨਾਂ ਦੇ ਬਹੁਤ ਜ਼ਿਆਦਾ ਸਕਿਨ ਤੇ ਧੱਫੜ ਹੋ ਰਹੇ ਆ, ਰੈਸ਼ ਹੋ ਰਹੇ ਆ, ਪੂਰਾ ਮੂੰਹ, ਚਿਹਰਾ, ਬਾਹਾਂ ਲਾਲ ਹੋਈਆਂ ਹੁੰਦੀਆਂ। ਕਈਆਂ ਨੂੰ ਇਹ ਲੱਗਦਾ ਵੀ ਸ਼ਾਇਦ ਇਹ ਜਿਹੜਾ ਸਾਡੇ ਹੋ ਗਿਆ ਸੀ, ਕੋਈ ਦਵਾਈ ਲਿੱਤੀ, ਕੋਈ ਦਵਾਈ ਰਿਐਕਸ਼ਨ ਕਰ ਗਈ। ਪਰ ਇਹ ਸਾਰੇ ਦੋਨੋਂ ਜਿਹੜੇ ਆ, ਇਹ ਇਨੀਸ਼ੀਅਲ ਲੱਛਣ ਹੈਗੇ ਆ ਦੋਨੋਂ ਹੀ ਬਿਮਾਰੀਆਂ ਦੇ। ਦੋਨੋਂ ਬਿਮਾਰੀਆਂ ਦੀ ਸ਼ੁਰੂਆਤ ਵਿੱਚ ਬੁਖਾਰ, ਬਾਡੀ 'ਚ ਸਾਰੀ 'ਚ ਦਰਦ ਹੋਣੀ, ਸਿਰ ਦਰਦ ਹੋਣਾ, ਜੀ ਕੱਚਾ ਹੋਣਾ, ਉਲਟੀਆਂ ਲੱਗ ਜਾਣੀਆਂ, ਕਈਆਂ ਨੂੰ ਉਲਟੀਆਂ ਦੇ ਨਾਲ ਲੂਜ਼ ਮੋਸ਼ਨਸ ਵੀ ਲੱਗ ਜਾਣੇ। ਇਹ ਸਾਰੇ ਲੱਛਣ ਦੋਨੋਂ ਹੀ Dengue ਤੇ Chikungunya ਦੇ ਅੱਜਕੱਲ੍ਹ ਆ ਰਹੇ ਹਨ।
Chikungunya ਤੇ Dengue ਦੇ ਆਪਸ 'ਚ ਲੱਛਣਾਂ ਦਾ ਕੋਈ ਫਰਕ ਹੈਗਾ ਜੀ ਜਾਂ ਸੇਮ ਹੈ?
ਸ਼ੁਰੂਆਤੀ ਲੱਛਣ ਸੇਮ ਹੋ ਸਕਦੇ ਆ। ਬਾਅਦ ਵਿੱਚ ਜਿਹੜਾ Dengue ਦੇ ਵਿੱਚ ਬੁਖਾਰ ਹੈ, ਅਕਸਰ ਪੇਸ਼ੈਂਟਸ ਨੂੰ 4-5 ਦਿਨ ਤੱਕ ਬੁਖਾਰ ਰਹਿੰਦਾ ਹੈ।
ਠੀਕ ਹੈ ਜੀ।
ਇਹਨੂੰ ਸੱਤਵੇਂ ਕੁ ਦਿਨ ਤੱਕ ਬੁਖਾਰ ਉਤਰਨਾ ਸ਼ੁਰੂ ਹੋ ਜਾਂਦਾ ਹੈ। Dengue ਬੁਖਾਰ ਦੇ ਵਿੱਚ ਜ਼ਿਆਦਾਤਰ ਜੋੜਾਂ 'ਚ ਓਨੀ ਜ਼ਿਆਦਾ ਦਰਦ ਜਾਂ ਸੋਜ ਨਹੀਂ ਹੁੰਦੀ ਜਿੰਨੀ Chikungunya 'ਚ ਹੁੰਦੀ ਹੈ। Chikungunya ਦੇ ਵਿੱਚ ਤਾਂ ਸੱਤਵੇਂ ਅੱਠਵੇਂ ਦਿਨ ਜੋੜ ਬਹੁਤ ਜ਼ਿਆਦਾ ਸੁੱਜਣੇ ਸ਼ੁਰੂ ਹੋ ਜਾਂਦੇ ਆ। ਮਰੀਜ਼ ਬੈੱਡ 'ਚੋਂ ਉੱਠ ਹੀ ਨਹੀਂ ਸਕਦਾ ਗਾ। ਜੋੜਾਂ 'ਚ ਸੋਜ, ਗੋਡਿਆਂ 'ਚ, ਖਾਸ ਕਰਕੇ ਗਿੱਟਿਆਂ 'ਚ, ਐਂਕਲ ਜੁਆਇੰਟਸ 'ਤੇ ਬਹੁਤ ਸਵੋਲਨ ਹੋ ਰਹੇ ਹੁੰਦੇ ਆ। ਐਂਡ ਜਿਹੜੀ ਜੁਆਇੰਟ ਪੇਨ ਦਾ ਕਈ ਦਿਨ ਤੱਕ Chikungunya 'ਚ ਪਰਸਿਸਟ ਕਰਦੀ ਹੈ। ਕਈਆਂ ਮਰੀਜ਼ਾਂ ਵਿੱਚ 15 ਦਿਨ ਤੱਕ ਜੁਆਇੰਟ ਪੇਨਸ ਰਹਿੰਦੀਆਂ, ਕਈਆਂ ਵਿੱਚ ਮਹੀਨਾ ਮਹੀਨਾ ਤੱਕ ਵੀ ਬੁਖਾਰ ਠੀਕ ਹੋ ਗਿਆ, ਕੋਈ ਰੈਸ਼ ਠੀਕ ਹੋ ਗਿਆ, ਉਹਦੇ ਕੋਈ ਸੈੱਲ ਵੀ ਘਟੇ ਨਹੀਂ, ਤੇ ਜੁਆਇੰਟ ਪੇਨਸ ਉਹ 'ਚ ਬਹੁਤ ਦੇਰ ਤੱਕ ਰਹਿੰਦੇ ਆ। Dengue ਬੁਖਾਰ ਦੇ ਵਿੱਚ ਸ਼ੁਰੂਆਤ ਵਿੱਚ ਬੁਖਾਰ ਤੇਜ਼ ਹੋਣਾ, ਜਦੋਂ Dengue ਬੁਖਾਰ ਹੁੰਦਾ ਤੇ ਜਿਹੜੇ ਪਹਿਲੇ 2-3 ਦਿਨ ਹੁੰਦੇ, ਉਹ ਬਹੁਤ ਜ਼ਰੂਰੀ ਦਿਨ ਹੁੰਦੇ ਆ ਕਿ ਜਦੋਂ ਤੇਜ਼ ਬੁਖਾਰ ਹੁੰਦਾ ਹੈ, ਮਰੀਜ਼ ਖਾ ਪੀ ਘੱਟ ਸਕਦਾ ਹੈ। Dengue ਨਾਲ ਸਰੀਰ ਦੇ ਵਿੱਚ ਇੱਦਾਂ ਦੇ ਇੱਕ ਇਨਫਲੇਮੇਟਰੀ ਰਿਸਪੌਂਸ ਸ਼ੁਰੂ ਹੁੰਦਾ ਹੈ ਕਿ ਮਰੀਜ਼ ਦਾ ਬਲੱਡ ਪ੍ਰੈਸ਼ਰ ਫਾਲ ਕਰਨਾ ਸ਼ੁਰੂ ਹੋ ਸਕਦਾ ਹੈ।
ਠੀਕ ਹੈ ਜੀ।
ਜਿਹੜੀ Dengue ਦੀ ਸਭ ਤੋਂ ਸੀਰੀਅਸ ਕੰਪਲਿਕੇਸ਼ਨ ਜਿਹਨੂੰ ਕਹਿ ਦਿੰਦੇ ਹੈਗੇ ਆ Dengue shock syndrome। ਸ਼ੌਕ ਸਿੰਡਰੋਮ ਵੀ ਮਰੀਜ਼ ਨੂੰ ਬਹੁਤ ਤੇਜ਼ ਬੁਖਾਰ ਨਾਲ ਉਹ ਸ਼ੌਕ 'ਚ ਚਲਾ ਜਾਂਦਾ ਹੈ, ਬਲੱਡ ਪ੍ਰੈਸ਼ਰ ਘਟ ਜਾਂਦਾ ਹੈ। ਬਲੱਡ ਪ੍ਰੈਸ਼ਰ ਜੇ ਘਟ ਜਾਂਦਾ ਤਾਂ ਉਹਦੇ ਬਾਕੀ ਦੇ ਗੁਰਦਿਆਂ ਤੇ, ਲਿਵਰ ਤੇ ਅਸਰ ਪੈਣਾ ਸ਼ੁਰੂ ਹੋ ਜਾਂਦਾ ਹੈ। ਤੇ ਉਸ ਕੇਸਾਂ ਦੇ ਵਿੱਚ ਜਿਹੜੀ ਹੈਗੀ ਹੈ ਮਰੀਜ਼ ਦੀ ਜਾਨ ਨੂੰ ਵੀ ਖਤਰਾ ਹੁੰਦਾ ਹੈ।
ਅੱਛਾ ਜੀ।
ਇਹ ਅਗਰ ਫੇਸ ਨਿਕਲ ਜਾਂਦਾ ਹੈਗਾ ਤਾਂ ਉਸ ਤੋਂ ਬਾਅਦ ਪੰਜਵੇਂ ਛੇਵੇਂ ਦਿਨ ਤੋਂ ਬਾਅਦ ਤਕਰੀਬਨ ਸੱਤਵੇਂ ਦਿਨ ਜਾ ਕੇ ਜ਼ਿਆਦਾ ਸੈੱਲ ਘਟਣੇ ਸ਼ੁਰੂ ਹੁੰਦੇ ਆ।
ਠੀਕ ਹੈ ਜੀ।
ਜਿਹੜੇ ਆਮ ਲੋਕ ਹੈ, ਉਹ ਜ਼ਿਆਦਾ ਬੁਖਾਰ ਤੋਂ ਜਾਂ ਉਸ ਤੋਂ ਬਾਅਦ ਸੈੱਲ ਘਟਣ ਤੋਂ ਜ਼ਿਆਦਾ ਘਬਰਾਏ ਹੁੰਦੇ ਆ ਕਿ ਇਹ 30,000 ਰਹਿ ਗਏ ਜੀ ਸਾਡੇ, ਅੱਜ 20,000 ਰਹਿ ਗਏ ਜੀ, ਅਚਾਨਕ ਜੀ ਕੱਲ 1.5 ਸੀ ਜੀ, ਅੱਜ ਸਾਡੇ 50,000 ਰਹਿ ਗਏ ਜੀ। ਸੈੱਲ ਘਟਣ ਤੋਂ 1.5 ਤੋਂ 50,000 ਹੋਣ ਨਾਲ ਕੋਈ ਖਤਰਾ ਨਹੀਂ ਹੁੰਦਾ ਸਰੀਰ ਨੂੰ।
ਠੀਕ ਹੈ ਜੀ।
ਖਤਰਾ ਹੈ ਇਨੀਸ਼ੀਅਲ ਸਟੇਜ ਦੇ ਵਿੱਚ ਮਰੀਜ਼ ਸ਼ੌਕ 'ਚ ਨਾ ਚਲਾ ਜਾਵੇ।
ਠੀਕ ਹੈ ਜੀ।
ਉਹ ਸਭ ਤੋਂ ਜ਼ਿਆਦਾ।